ਅਸੀਂ ਬਹੁਤ ਵਾਰ ਇਹ ਖਬਰ ਸੁਣੀ ਹੈ, ਸੁਣੀ ਕਾਹਦੀ ਹੈ, ਰੋਜ਼ ਜਦੋਂ ਸਵੇਰੇ ਅਖਬਾਰ ਖੋਲ੍ਹਦੇ ਹਾਂ ਤਾਂ ਇਹ ਖਬਰ ਸਾਨੂੰ ਕਿਤੇ ਨਾ ਕਿਤੇ ਕਿਸੇ ਨੁੱਕਰ 'ਚ ਜਾਂ ਮੇਨ ਪੇਜ ਦੇ ਉੱਤੇ ਜਾਂ ਅੰਦਰ ਕਿਸੇ ਪੇਜ ਦੇ ਉੱਤੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਇਹ ਸਾਨੂੰ ਦਿਖਾਈ ਦੇ ਹੀ ਜਾਂਦੀ ਹੈ ਵੀ ਨੌਜਵਾਨ ਦੀ ਜਿਹੜੀ ਆ ਉਹ ਓਵਰਡੋਜ਼ ਦੇ ਨਾਲ ਮੌਤ ਹੋ ਗਈ ਹੈ। ਕੁਝ ਚਿਰ ਅਸੀਂ ਉਸ ਖਬਰ ਨੂੰ ਲੈ ਕੇ ਚਰਚਾ ਵੀ ਕਰਦੇ ਹਾਂ ਵੀ ਸਰਕਾਰਾਂ ਕੀ ਕਰ ਰਹੀਆਂ ਨੇ, ਸਰਕਾਰਾਂ ਨੂੰ ਜਿਹੜਾ ਇਹ ਵੱਡੇ ਤਸਕਰ ਜਿਹੜੇ ਆ ਇਹਨਾਂ ਤੇ ਨੱਥ ਪਾਉਣੀ ਚਾਹੀਦੀ ਆ, ਇਹਨਾਂ ਨੂੰ ਫੜਨਾ ਚਾਹੀਦਾ, ਇਹਨਾਂ ਨੂੰ ਜਿਹੜਾ ਸਖਤ ਸਜ਼ਾਵਾਂ ਦੇਣ ਤਾਂ ਜੋ ਇਹ ਜਿਹੜੇ ਨੌਜਵਾਨਾਂ ਨੂੰ ਨਾ ਖਰਾਬ ਕਰਨ, ਨੌਜਵਾਨ ਜਿਹੜੇ ਆ ਉਹ ਨਾ ਗਲਤ ਰਸਤੇ ਤੇ ਜਾਣ, ਨੌਜਵਾਨ ਜਿਹੜੇ ਆ ਉਹ ਨਾ ਚੋਰੀਆਂ ਡਕੈਤੀਆਂ ਕਰਨ, ਉਹ ਨਾ ਗੁੰਮਰਾਹ ਹੋਣ, ਉਹ ਨਾ ਕ੍ਰਿਮੀਨਲ ਬਣਨ। ਪਰ ਅੱਜ ਅਖਬਾਰ ਦੇ ਵਿੱਚ ਇੱਕ ਖਬਰ ਛਪੀ। ਖਬਰ ਇਹ ਹੈ, ਜ਼ਿਲ੍ਹਾ ਪਟਿਆਲੇ ਦੇ ਵਿੱਚ ਆਨੰਦ ਨਗਰ ਆ, ਉੱਥੇ ਇੱਕ ਸਰਕਾਰੀ ਮੁਲਾਜ਼ਮ ਜਿਹੜੇ ਰਿਟਾਇਰ ਹੋ ਚੁੱਕੇ ਆ, ਉਹਨਾਂ ਨੇ ਜਿਹੜਾ ਵਾ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ, ਜ਼ਹਿਰ ਪੀ ਲਿਆ। ਹੁਣ ਜ਼ਹਿਰ ਪੀਣ ਦਾ ਕਾਰਨ ਇਹ ਹੈ ਵੀ ਉਹਨਾਂ ਦਾ ਇੱਕ ਨੌਜਵਾਨ ਮੁੰਡਾ ਵਾ ਤੀਹ ਸਾਲ ਦਾ, ਸਿਮਰਨਜੀਤ ਉਹਦਾ ਨਾਂ ਹੈ, ਉਹ ਨਸ਼ੇ ਕਰਦਾ, ਉਹ ਹਟਦਾ ਹੀ ਨਹੀਂ। ਬਹੁਤ ਵਾਰ ਉਹਨੂੰ ਹਟਾਇਆ, ਬਹੁਤ ਵਾਰ ਉਹਨੂੰ ਡੀ ਐਡਿਕਸ਼ਨ ਵੀ ਲੈ ਕੇ ਗਏ, ਪਰ ਉਹ ਮੁੰਡਾ ਜਿਹੜਾ ਵਾ ਉਹ ਚਿੱਟੇ ਦਾ ਨਸ਼ਾ ਕਰਨੋਂ ਨਹੀਂ ਹਟਿਆ। ਆਖਰਕਾਰ ਇਸ ਪਿਤਾ ਨੇ, ਕਿਉਂਕਿ ਇਹਦੇ ਇਹਨਾਂ ਦੀ ਜਿਹੜੀ ਪਤਨੀ ਆ ਉਹਨਾਂ ਦੀ ਮੌਤ ਹੋ ਚੁੱਕੀ ਆ, ਸਾਂਝੇ ਘਰ 'ਚ ਰਹਿੰਦੇ ਸੀਗੇ, ਇਹਨਾਂ ਨੇ ਆਪਣਾ ਘਰ ਜਿਹੜਾ ਉਹ ਤਬਦੀਲ ਕਰ ਲਿਆ, ਬਦਲ ਲਿਆ। ਮਹੱਲੇ ਦੇ ਵਿੱਚ ਹੀ ਇੱਕ ਘਰ ਜਿਹੜਾ ਇਹਨਾਂ ਹੋਰ ਕਿਰਾਏ ਤੇ ਲੈ ਲਿਆ ਵੀ ਇਹ ਮੇਰਾ ਮੁੰਡਾ ਕਲੇਸ਼ ਕਰਦਾ, ਚਲੋ ਮੇਰੇ ਨਾਲ ਕਰੀ ਜਾਵੇ, ਕੋਈ ਗੱਲ ਨਹੀਂ। ਬੜੀ ਦੇਰ ਤੱਕ ਉਹ ਸਰਦਾਰ ਸਾਹਿਬ ਜਿਹੜੇ ਆ ਆਪਣੇ ਬੇਟੇ ਸਿਮਰਨਜੀਤ ਦਾ ਤਸ਼ੱਦਦ ਝੱਲਦੇ ਰਹੇ। ਕਦੀ ਉਹਨੇ ਘਰ ਦੇ ਭਾਂਡੇ ਵੇਚ ਦੇਣੇ, ਕਦੀ ਉਹਨੇ ਕੋਈ ਟੀਵੀ ਵੇਚ ਦੇਣਾ, ਕਦੀ ਮੋਬਾਈਲ ਵੇਚ ਦੇਣਾ, ਕਦੀ ਉਹਨੇ ਕਿਸੇ ਦਾ ਖੋਹ ਲੈਣਾ ਤੇ ਲਾਮੇ ਆ ਜਾਣੇ। ਉਹ ਇਹ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ ਸੀ। ਪਰੇਸ਼ਾਨ ਹੋਏ ਇਸ ਕਰਕੇ ਵੀ ਸੀਗੇ ਵੀ ਜਿਹੜੀ ਪੁਆੜੇ ਦੀ ਜੜ ਆ ਇਹ ਚਿੱਟਾ, ਇਹ ਤਾਂ ਇਹਨੂੰ ਫਿਰ ਮਿਲ ਜਾਂਦਾ, ਭਾਵੇਂ ਇਹ ਪੈਸੇ ਚੋਰੀ ਕਰਕੇ ਲਿਜਾਵੇ, ਭਾਵੇਂ ਇਹ ਕਿਸੇ ਦਾ ਕੋਈ ਸਮਾਨ ਵੇਚ ਕੇ ਆਵੇ, ਭਾਵੇਂ ਕਿਸੇ ਕੋਲੋਂ ਖੋਹ ਕੇ ਲਿਆਵੇ, ਇਹਨੂੰ ਤਾਂ ਨਸ਼ਾ ਮਿਲ ਹੀ ਜਾਂਦਾ ਤੇ ਇਹਦੇ 'ਚ ਮੇਰਾ ਕੀ ਕਸੂਰ ਆ। ਸਿਮਰਨਜੀਤ ਜੀ ਦੀ ਉਮਰ ਤੀਹ ਸਾਲ ਦੱਸੀ ਜਾਂਦੀ ਆ, ਉਹ ਆਪਣੇ ਪਿਤਾ ਦੇ ਨਾਲ ਮਾਰਕਟਾਈ ਵੀ ਕਰਦਾ ਸੀ ਵੀ ਮੈਨੂੰ ਤਾਂ ਤੁਸੀਂ ਕਿਸੇ ਹੀਲੇ ਵੀ ਜਿਹੜੇ ਆ ਉਹ ਪੈਸੇ ਦਿਓ ਵੀ ਮੈਂ ਤਾਂ ਨਸ਼ਾ ਕਰਨਾ। ਹੁਣ ਉਹ ਜਿਹੜਾ ਸਿਮਰਨਜੀਤ ਆ ਉਹ ਵੀ ਮਜਬੂਰ ਹੋਇਆ ਬੈਠਾ, ਕਿਉਂਕਿ ਉਹਨੂੰ ਨਸ਼ੇ ਦੀ ਜਿਹੜੀ ਲਤ ਹੀ ਇੰਨੀ ਬੁਰੀ ਲੱਗ ਚੁੱਕੀ ਆ, ਉਹਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਮੈਂ ਆਪਣੇ ਪਿਤਾ ਦੇ ਨਾਲ ਲੜਾਈ ਕਰ ਰਿਹਾ, ਮੇਰੇ ਕਰਕੇ ਮੇਰੇ ਪਿਤਾ ਜਿਹੜੇ ਆ ਉਹਨਾਂ ਦਾ ਜਿਹੜਾ ਸਾਂਝਾ ਘਰ ਸੀ ਉਹ ਛੱਡ ਦਿੱਤਾ, ਕਿਰਾਏ ਦੇ ਉੱਤੇ ਰਹਿਣ ਲੱਗ ਪਏ ਵੀ ਚਲੋ ਰੋਜ਼ ਘਰ ਦੇ ਵਿੱਚ ਕਲੇਸ਼ ਹੁੰਦਾ, ਇਹ ਤੋਂ ਘੱਟੋ ਘੱਟ ਛੁਟਕਾਰਾ ਮਿਲੂਗਾ, ਜੇ ਲੜੂਗਾ ਤੇ ਮੇਰੇ ਨਾਲ ਹੀ ਲੜੂਗਾ, ਬਾਕੀ ਪਰਿਵਾਰ ਦੇ ਮੈਂਬਰ ਜਿਹੜੇ ਉਹ ਨਾ ਔਖੇ ਹੋਣਗੇ। ਪਰ ਹਾਰ ਕੇ ਜਦੋਂ ਉਹਨਾਂ ਦਾ ਵੱਸ ਨਹੀਂ ਚੱਲਿਆ ਤਾਂ ਅਜੈਬ ਸਿੰਘ ਹੋਣਾ ਨੇ ਜਿਹੜਾ ਵਾ ਉਹ ਜ਼ਹਿਰ ਪੀ ਲਿਆ। ਕਹਿੰਦੇ ਵੀ ਮੈਂ ਹੀ ਮੁੱਕ ਜਾਂਦਾ, ਵੀ ਇਹ ਨਸ਼ਾ ਤਾਂ ਮੁੱਕਦਾ ਹੀ ਨਹੀਂ ਪਿਆ, ਨਸ਼ਾ ਤਾਂ ਕਿਸੇ ਪਾਸਿਓਂ ਇਹਨੂੰ ਨੱਥ ਪੈਂਦੀ ਨਹੀਂ ਪਈ, ਕਿਸੇ ਪਾਸਿਓਂ ਜਿਹੜੇ ਤਸਕਰ ਆ ਉਹ ਫੜੇ ਨਹੀਂ ਜਾਂਦੇ। ਔਰ ਸਾਨੂੰ ਇਹ ਵੀ ਯਾਦ ਹੈ ਕਿ ਮਾਨਯੋਗ Punjab and Haryana high court ਨੇ ਵੀ ਪਿੱਛੇ ਜੇ punjab police ਨੂੰ ਜਿਹੜਾ ਝਾੜ ਵੀ ਪਾਈ ਸੀਗੀ ਵੀ ਤੁਸੀਂ ਵੱਡੇ ਤਸਕਰ ਜਿਹੜੇ ਆ ਉਹ ਨਹੀਂ ਫੜਦੇ, ਤੁਸੀਂ ਆ ਜਿਹੜੇ ਡਿਲੀਵਰੀ ਬॉय ਆ ਜਾਂ ਜਿਹੜੇ ਛੋਟੇ-ਛੋਟੇ ਆ ਤਸਕਰ ਆ, ਇਹਨਾਂ ਨੂੰ ਫੜ ਲੈਂਦੇ ਹੋ। ਜਦੋਂ ਵੱਡੀ ਮੱਛੀ ਨੂੰ ਹੱਥ ਪਾਉਣਾ ਹੁੰਦਾ, ਇਹਨਾਂ ਦੇ ਜਿਹੜੇ ਆਕਾ ਜਾਂ ਇਹਨਾਂ ਦੇ ਜਿਹੜੇ ਬੌਸ ਆ, ਜਿਹੜੇ ਇਹਨਾਂ ਦੇ ਸਰਗਨਾ, ਉਹਨਾਂ ਤੱਕ ਤਾਂ ਤੁਸੀਂ ਪਹੁੰਚ ਹੀ ਨਹੀਂ ਕਰਦੇ। ਉਹ ਫੜੇ ਜਾਣ ਤਾਂ ਕੋਈ ਨੈਕਸਸ ਤੇ ਜਿਹੜਾ ਵਾ ਉਹ ਤੇ ਟੁੱਟੇ। ਇਹ ਪੂਰਾ ਜਿਹੜਾ ਇਹਨਾਂ ਦਾ ਗਰੋਹ ਚੱਲਦਾ, ਕਿੱਥੋਂ ਕੜੀ ਨਾ ਕੜੀ ਜੁੜਦੀ ਆ, ਇਹ ਤਾਂ ਹੀ ਪਤਾ ਲੱਗੂਗਾ ਵੀ ਜੇ ਇਹ ਇਹਨਾਂ ਦੇ ਕਿੰਗ ਪਿੰਨ ਫੜੇ ਜਾਣਗੇ, ਜੇ ਇਹਨਾਂ ਦੇ ਜਿਹੜੇ ਆਗੂ ਆ, ਜਿਹੜੇ ਇਹਨਾਂ ਦੇ ਮੁਖੀ ਆ, ਜਿਹੜੇ ਇਸ ਪੂਰੇ ਰੈਕਟ ਨੂੰ ਚਲਾਉਂਦੇ, ਉਹ ਫੜੇ ਜਾਣਗੇ। ਪਰ ਇਦਾਂ ਹੁੰਦਾ ਹੀ ਨਹੀਂ ਹੈ। ਇਸ ਕਰਕੇ ਜਿਹੜਾ ਉਹ ਨਸ਼ੇ ਦਾ ਕਾਰੋਬਾਰ ਪੂਰਾ ਜੀ ਜੋਬਨ ਤੇ ਆ, ਪੂਰੇ ਜ਼ੋਰਾਂ ਦੇ ਉੱਤੇ ਆ, ਰੋਜ਼ਾਨਾ ਇਹ ਖਬਰਾਂ ਹੁੰਦੀਆਂ। ਪਰ ਤੁਸੀਂ ਉਸ ਅਜੈਬ ਸਿੰਘ ਹੋਣਾ ਦੀ, ਜਿਹੜੇ ਇੱਕ ਰਿਟਾਇਰਡ ਮੁਲਾਜ਼ਮ ਸੀਗੇ, ਫਾਰਮਾਸਿਸਟ ਰਿਟਾਇਰ ਹੋਏ ਸੀਗੇ, ਉਹਨਾਂ ਦੀ ਮਨੋਸਥਿਤੀ ਦੇਖੋ ਵੀ ਉਹਨਾਂ ਨੇ ਜਦੋਂ ਜ਼ਹਿਰ ਪੀਤੀ ਹੋਏਗੀ ਉਹ ਕਿੰਨਾ ਅੱਕੇ ਸੱਤੇ ਹੋਣਗੇ, ਕਿੰਨਾ ਉਹਨਾਂ ਦੇ ਮਨ ਦੇ ਵਿੱਚ ਜਿਹੜਾ ਇਹਨਾਂ ਸਰਕਾਰਾਂ ਪ੍ਰਤੀ ਰੋਸ ਰਿਹਾ ਹੋਊਗਾ, ਇਹਨਾਂ ਸਰਕਾਰਾਂ ਨੂੰ ਕਿੰਨਾ ਉਹਨਾਂ ਨੇ ਕੋਸਿਆ ਹੋਊਗਾ ਵੀ ਮੇਰੀ ਜਾਨ ਜਿਹੜੀ ਆ ਇਹ ਤੁਹਾਡੀਆਂ ਅਣਗਹਿਲੀਆਂ ਕਰਕੇ ਚੱਲੀ ਆ, ਮੈਂ ਅੱਜ ਜ਼ਹਿਰ ਪੀਣ ਲੱਗਾ, ਤੁਹਾਡੀਆਂ ਬੇਰੁਖੀਆਂ ਕਰਕੇ ਪੀਣ ਲੱਗਾ, ਤੁਹਾਡੇ ਢਿੱਲੇ ਤੰਤਰ ਕਰਕੇ ਪੀਣ ਲੱਗਾ ਵੀ ਤੁਹਾਡੇ ਕੋਲੋਂ ਨਸ਼ੇ ਦੇ ਤਸਕਰ ਨਹੀਂ ਫੜੇ ਜਾਂਦੇ। ਮੇਰਾ ਮੁੰਡਾ ਇਸ ਗ੍ਰਿਫਤ ਦੇ ਵਿੱਚ ਲਗਭਗ ਅੱਠ ਸਾਲ ਤੋਂ ਆ, ਉਹ ਜਿੱਦਾਂ ਦੱਸਦੇ ਆ ਆਸ-ਪਾਸ ਦੇ ਲੋਕ ਵੀ ਅੱਠ ਸਾਲ ਤੋਂ ਜਿਹੜਾ ਇਹ ਸਿਮਰਨਜੀਤ ਆ ਇਹ ਨਸ਼ਾ ਕਰ ਰਿਹਾ ਸੀ, ਤੇ ਆਖਰਕਾਰ ਫਿਰ ਇਹਨਾਂ ਨੇ ਆਪ ਇਹੀ ਮੁਨਾਸਬ ਸਮਝਿਆ ਵੀ ਮੈਂ ਹੀ ਜਿਹੜਾ ਵਾ ਇਹ ਪਰੇ ਹੋ ਜਾਣਾ, ਜਿਹੜਾ ਬਾਕੀ ਪੈਸਾ ਧੇਲਾ ਬਚਿਆ ਉਹ ਸਿਮਰਨਜੀਤ ਵੇਚ ਵੱਟ ਕੇ ਨਸ਼ਾ ਕਰ ਲਏਗਾ, ਹੋਰ ਕੀ ਕਰੇਗਾ ਉਹ। ਤੇ ਆਖਰਕਾਰ ਇੱਕ ਦਿਨ ਸਿਮਰਨਜੀਤ ਦੀ ਵੀ ਨਾ ਆਪਾਂ ਨਹੀਂ ਚਾਹੁੰਦੇ ਪਰ ਉਹਦੀ ਵੀ ਕੋਈ ਖਬਰ ਆ ਜਾਏਗੀ, ਹਨਾ। ਪਰ ਇਸ ਪੂਰੇ ਮਾਮਲੇ ਦੇ ਵਿੱਚ ਜਿਹੜਾ ਤੰਤਰ ਆ ਉਹ ਵੀ ਜਵਾਬਦੇਹ ਆ, ਤੰਤਰ ਜਿਹੜਾ ਉਹਨੂੰ ਵੀ ਜਵਾਬਦੇਹ ਹੋਣਾ ਪਏਗਾ ਵੀ ਅਜੈਬ ਸਿੰਘ ਹੋਣੀ ਜਿਹੜੇ ਸਰਕਾਰ ਦੇ ਮੁਲਾਜ਼ਮ ਸੀਗੇ, ਸਰਕਾਰ ਦੀ ਉਹਨਾਂ ਨੌਕਰੀ ਕੀਤੀ ਤੇ ਆਖਰਕਾਰ ਉਹਨਾਂ ਦਾ ਜਿਹੜਾ ਤੀਹ ਸਾਲਾਂ ਦਾ ਮੁੰਡਾ ਸੀਗਾ ਉਹ ਅਜਿਹਾ ਇਸ ਦਲਦਲ ਦੇ ਵਿੱਚ ਫਸਿਆ ਵੀ ਨਿਕਲ ਹੀ ਨਹੀਂ ਸਕਿਆ। ਤੇ ਫਿਰ ਅਜੈਬ ਸਿੰਘ ਹੋਣਾ ਨੂੰ ਇਹੋ ਮੁਨਾਸਬ ਲੱਗਾ ਕਿ ਮੈਂ ਹੀ ਜਿਹੜਾ ਵਾ ਇਸ ਦੁਨੀਆ ਨੂੰ ਸਦੀਵੀਂ ਅਲਵਿਦਾ ਕਹਿ ਦੇਣਾ।
Subscribe to One India channel and never miss an update.